ਸਿਕਰਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਸੀਨੀਅਰ ਪਿੰਡ ਦੇ ਵਿੱਚ ਇੱਕ ਆ ਯਾਦਵਿੰਦਰ ਸਿੰਘ ਨਾਮ ਦਾ ਇੱਕ لڑکا ਰਹਿੰਦਾ ਹੈ ਇਹ ਖੇਤੀਬਾੜੀ ਦਾ ਬੇਸਿਕਲੀ ਕੰਮ ਕਰਦਾ ਤੇ ਇਹਨੇ ਆਪਣੇ ਫਾਦਰ ਨਾਲ ਇਹਦੀ ਲੜਾਈ ਹੋਈ ਸੀਗੀ ਤੇ ਉਹਦਾ ਜਿਹੜਾ ਹੈਗਾ ਇਹਨੇ ਕਤਲ ਕਰ ਦਿੱਤਾ ਸੋ ਉਸ ਬੰਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵਾਲੋ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਇਹਦੇ ਦੌਰਾਨੇ ਜਿਹੜੀ ਪੜਤਾਲ ਦੇ ਵਿੱਚ ਇਹ ਪਤਾ ਲੱਗਿਆ ਵੀ ਜਿਹੜਾ ਯਾਦਵਿੰਦਰ ਸਿੰਘ ਹੈ ਇਹ ਮਿਤੀ 20 ਤਰੀਕ ਨੂੰ ਦੁਪਹਿਰ ਦੇ ਕਰੀਬ 3 ਵਜੇ ਆਪਣੇ ਫਾਦਰ ਦੇ ਨਾਲ ਘਰ ਦੇ ਵਿੱਚ ਜਦੋਂ ਇਕੱਲਾ ਸੀਗਾ ਤਾਂ ਉਹਦੇ ਨਾਲ ਇਹਦੀ ਫਾਦਰ ਦੇ ਨਾਲ ਲੜਾਈ ਹੋ ਜਾਂਦੀ ਹੈ ਇਹਨਾਂ ਦਾ ਪ੍ਰਾਪਰਟੀ ਸਬੰਧੀ ਪਹਿਲਾਂ ਵੀ ਡਿਸਪੂਟ ਚੱਲ ਰਿਹਾ ਸੀਗਾ ਤਾਂ ਉਸ ਦਿਨ ਵੀ ਆਪਣੇ ਪਿਤਾ ਤੋਂ ਜ਼ਮੀਨ ਦੀ ਮੰਗ ਕਰ ਰਿਹਾ ਸੀਗਾ ਉਸ ਬੰਦੇ ਦੇ ਵਿੱਚ ਜਦੋਂ ਇਹਨਾਂ ਦੀ ਆਪਸ ਦੇ ਵਿੱਚ 3 ਵਜੇ ਬਹਿਸ ਹੋ ਜਾਂਦੀ ਹੈ ਬਹਿਸ ਤੋਂ ਬਾਅਦ ਜਿਹੜੀ ਗੱਲ ਇੰਨੀ ਵੱਧ ਗਈ ਕਿ ਇਹਨੇ ਆਪਣੇ ਪਿਤਾ ਦੀ ਜਿਹੜੀ ਬਾਰਮੋਰਡ ਰਾਈਫਲ ਸੀਗੀ ਉਹ ਉਹਦੇ ਨਾਲ ਉਹਨੂੰ ਦੋ ਫਾਇਰ ਮਾਰ ਕੇ ਉਹਦਾ ਪਿਓ ਦਾ ਇਹਨੇ ਕਤਲ ਕਰ ਦਿੱਤਾ ਉਸ ਤੋਂ ਬਾਅਦ ਇਹਨੇ ਜਿਹੜੇ ਆਪਣੇ ਮੇਨ ਮੈਂ ਕੁਝ ਬੰਦੇ ਸੀਗੇ ਰਿਸ਼ਤੇਦਾਰ ਬੁਲਾ ਕੇ ਇਹਨੇ ਘਰ ਦੇ ਵਿੱਚ ਹੀ ਲੱਕੜਾ ਇਕੱਠੀਆਂ ਕਰਕੇ ਉਹਦਾ ਅੰਤਿਮ ਸੰਸਕਾਰ ਜਿਹੜਾ ਸੀਗਾ ਘਰ ਦੇ ਵਿੱਚ ਕਰਤਾ ਤੇ ਇਹਨੇ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕਿਸੇ ਨੂੰ ਅੱਗੇ ਸ਼ੇਅਰ ਨਹੀਂ ਕੀਤੀ ਵੀ ਮੈਂ ਇਹਨੂੰ ਗੋਲੀਆਂ ਮਾਰੀਆਂ ਜਾਂ ਤਾਂ ਕਤਲ ਕੀਤਾ ਤੇ ਇਹਦੀ লাশ ਜਿਹੜੀ ਹੈਗੀ ਉਹਦਾ ਜਿਹੜਾ ਖੁਰਦਪੁਰ ਤੋਂ ਵੀ ਕੀਤਾ ਸੋ ਉਸ ਵੰਦ ਦੇ ਵਿੱਚ ਅਸੀਂ ਥਾਣਾ ਥਰਮਲ ਦੇ ਵਿੱਚ 75 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 103 ਬੀ ਐਨ ਐਸ ਤੇ ਆਰਮਜ਼ ਐਕਟ ਦੇ ਤਹਿਤ ਦਰਜ ਕੀਤੀ ਹੈ ਜਿਹੜਾ ਬੰਦਾ ਹੈਗਾ ਯਾਦਵਿੰਦਰ ਸਿੰਘ ਆ ਸੰਨ ਆਫ ਅਭਰੇਂਦਰ ਸਿੰਘ ਉਮਰ ਕਰੀਬ 49 ਸਾਲ ਇਹਨੂੰ ਅਸੀਂ ਗ੍ਰਿਫਤਾਰ ਦੁਰਾਨੇ ਪੁਸ਼ਕਿਸ਼ ਜਿਹੜਾ ਹੈਗਾ ਇਹਨੇ ਕਬੂਲ ਕੀਤਾ ਵੀ ਇਹਨੇ ਆਪਣੇ ਫਾਦਰ ਦਾ ਜਿਹੜਾ ਸੀਗਾ ਗੋਲੀ ਮਾਰ ਕੇ ਕਤਲ ਕੀਤਾ ਇਹ ਜਿਹੜੀ ਵੈਪਨ ਸੀਗਾ 12 ਬੋਰ ਦੀ ਰੈਫਲ ਹੈਗੀ ਆ ਜੋ ਇਹਨੇ ਪੁਸ਼ਕਿਸ਼ ਦੇ ਵਿੱਚ ਮੰਨਿਆ ਉਸ ਬੰਦੀ ਅਸੀਂ ਜਿਹੜੀ ਹੈਗੀ ਆ ਉਹਦੀ ਬਰਾਮਦ ਕਰਾਉਣੀ ਬਾਕੀ ਆ ਸੈਕੰਡਲੀ ਜਿਹੜੀ ਇਹਨੇ ਉਹਦੀ ਸੰਸਕਾਰ ਕੀਤਾ ਸੀਗਾ ਘਰ ਦੇ ਵਿੱਚ ਹੀ ਅੱਗ ਲਾ ਕੇ ਉਹਨੂੰ ਸਾੜ ਦਿੱਤਾ ਸੀਗਾ ਲਾਸ਼ ਨੂੰ ਉਸ ਬੰਦੀ ਅਸੀਂ ਜਿਹਦੇ ਉਥੇ ਸਰਚ ਸਾਡੀ ਫਰੈਂਸਿਕ ਟਾਈਮ ਟੀਮ ਵੱਲੋਂ ਸਰਚ ਕੀਤੀ ਗਈ ਤਾਂ ਜਿਹੜੀਆਂ ਹੱਡੀਆਂ ਹੈਗੀਆਂ ਉਹਨੂੰ ਜਿਹੜੀ ਬੋਨਸ ਹੈਗੀਆਂ ਉਹ ਸਾਨੂੰ ਮਿਲੀਆਂ ਨੇ ਜੋਸੀ ਫਰਾਂਸਿਕ ਐਨਲਿਸਿਸ ਵਾਸਤੇ ਜਿਹੜੀ ਹੈਗੇ ਫਰਦਰ ਪ੍ਰोसीडिंग ਵਾਸਤੇ ਭੇਜ ਦਵਾਂਗੇ ਸੈਕੰਡਲੀ ਜਿਹੜੀ ਉੱਤੇ ਇੱਕ ਮੰਜਾ ਸੀਗਾ ਜਿਸ ਦੇ ਉੱਪਰ ਇੱਕ ਬਲੱਡ ਦੇ ਸਾਨੂੰ ਸੈਂਪਲ ਮਿਲੇ ਨੇ ਜੋ ਮੋਸਟ ਪ੍ਰੋਬਬਲੀ ਜਿਹੜੇ ਹੈਗੇ ਨੇ ਬ੍ਰਿੰਦਰ ਸਿੰਘ ਜਿਹੜਾ ਉਹਦਾ ਪਿਤਾ ਹੈਗਾ ਉਹਦਾ ਜਿਹੜਾ ਬਲੱਡ ਦੇ ਹੈਗੇ ਨੇ ਨਿਸ਼ਾਨ ਹੈਗੇ ਨੇ ਸੋ ਸਾਰੇ ਅੰਗਲਾ ਤੋਂ ਅਸੀਂ ਜਿਹੜੀ ਤਫ਼ਤੀਸ਼ ਕਰ ਰਹੇ ਆ ਮੇਨ ਬੇਸਿਕਲੀ ਚੀਜ਼ ਇਹ ਹੈਗੀ ਵੀ ਯਾਦਵਿੰਦਰ ਸਿੰਘ ਨੇ ਆਪਣੇ ਪਿਓ ਦੇ ਨਾਲ 20 ਤਰੀਕ ਨੂੰ ਲੜਾਈ ਦੇ ਦੌਰਾਨ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਤੇ ਮਾਰਨ ਤੋਂ ਬਾਅਦ ਘਰ ਦੇ ਵਿੱਚ ਹੀ ਲੱਕੜਾ ਇਕੱਠਾ ਕਰਕੇ ਉਹਨੂੰ ਉੱਥੇ Laash ਨੂੰ ਛਾੜ ਦਿੱਤਾ ਸੀਗਾ। ਵਜਾ ਵਜਾ ਰੰਜਿਸ਼ ਕੀ ਹੈ ਕਿਸ ਦੀ? ਇਹਨੇ ਇਹ ਪਰਿਵਾਰ ਦੇ ਵਿੱਚ ਜਿਹੜੀ ਤਫ਼ਤੀਸ਼ ਦੇ ਵਿੱਚ ਨਿਕਲ ਗਈ ਇਹ ਗੱਲ ਸਾਹਮਣੇ ਇਹ ਵੀ ਹੈ ਵੀ ਇਹਨੇ ਪਿਤਾ ਤੋਂ ਜਿਹੜਾ ਹੈਗਾ ਜ਼ਮੀਨ ਮੰਗਦਾ ਸੀਗਾ। ਉਹਦਾ ਜਿਹੜਾ ਫਾਦਰ ਸੀਗਾ ਉਹਨੂੰ ਜ਼ਮੀਨ ਦੇਣਦੋ ਉਸਨੇ ਮਨਾਂ ਕਰ ਦਿੱਤਾ ਸੀਗਾ ਕਿਉਂਕਿ ਕੁਝ ਜ਼ਮੀਨ ਉਹਨੇ ਵੰਡ ਕੇ ਦੇ ਦਿੱਤੀ ਸੀਗੀ ਤੇ ਅੱਗੇ ਇਹ ਹੋਰ ਉਸਦੇ ਕੋਲ ਜ਼ਮੀਨ ਦੀ ਮੰਗ ਕਰ ਰਿਹਾ ਸੀ ਪੈਸੇ ਨਹੀਂ ਮੰਗ ਕਰ ਰਿਹਾ ਸੀਗਾ ਸੋ ਪਹਿਲਾਂ ਵੀ ਇਹਨਾਂ ਦੇ ਕਈ ਵਾਰੀ ਟਕਰਾਰ ਹੋਏ ਸੀਗੇ ਤੇ 20 ਤਰੀਕ ਨੂੰ ਟਕਰਾਰ ਇੰਨੀ ਵੱਧ ਗਈ ਵੀ ਇਹਨੇ ਜਿਹੜੀ ਹੈਗੀ ਆ ਬੰਦੂਕ ਦੇ ਨਾਲ ਉਸ ਦੀ ਗਨ ਦੇ ਨਾਲ ਹੀ ਇਹਨੂੰ ਮਾਰ ਕੇ ਗੋਲੀ ਮਾਰ ਕੇ ਮਾਰ ਦਿੱਤਾ ਇਹਦੇ ਵਿੱਚ ਇੱਕ ਵੈਪਨ ਹੈਗਾ ਜਿਹੜਾ ਅਫੈਂਸ ਦੇ ਵਿੱਚ ਯੂਜ਼ ਹੋਇਆ ਬਰਿੰਦਰ ਸਿੰਘ ਦਾ ਜੋ ਮ੍ਰਿਤਕ ਦਾ ਇਹ 12 ਬੋਰ ਦੀ ਗਨ ਹੈਗੀ ਆ ਦੁਨਾਲੀ ਗਨ ਹੈ ਜਿਹੜੀ ਇਹਨੇ ਇਹ ਲਾਇਸੈਂਸ ਵੀ ਆਪਣੇ ਪਿਓ ਤੇ ਪਿਓ ਦੇ ਨਾਮ ਦੇ ਉੱਪਰ ਹੀ ਇਹਦਾ ਲਾਇਸੈਂਸ ਹੈ ਕਰ ਰਹੇ 20 ਤਰੀਕ ਦੀ ਇਹ ਘਟਨਾ ਹੈਗੀ 22 ਤਰੀਕ ਨੂੰ ਪੁਲਿਸ ਨੂੰ ਪਤਾ ਲੱਗਾ ਦੋ ਦਿਨ ਬਾਅਦ ਲਾਸ਼ ਮਿਲੀ ਉਹਦੇ ਜਿੱਦਾਂ ਮੈਂ ਦੱਸਿਆ ਕਿ ਜਿਹੜਾ 20 ਤਰੀਕ ਨੂੰ ਜਦੋਂ ਇਹਦੀ ਲੜਾਈ ਹੁੰਦੀ ਪਿਓ ਦੇ ਨਾਲ ਜਦੋਂ ਕਤਲ ਕਰ ਦਿੱਤਾ ਇਹਨੇ ਤਾਂ ਇਹਨੇ ਉਸੇ ਦਿਨ ਹੀ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਘਰ ਦੇ ਵਿੱਚ ਹੀ ਲਾਸ਼ ਨੂੰ ਜਿਹੜਾ ਸੀਗਾ ਸਾੜ ਦਿੱਤਾ ਸੀਗਾ ਆਦਰਵਾਇਜ਼ ਜੇਕਰ ਮਤਲਬ ਐਸ ਪਰ ਆਪਣੇ ਟਰੈਡੀਸ਼ਨ ਦੇ ਵਿੱਚ ਤੇ ਰਵਾਜ਼ ਦੇ ਮੁਤਾਬਕ ਜਿਹੜਾ ਸੀਗਾ ਸੰਸਕਾਰ ਸਮਸ਼ਾਨ ਘਾਟ ਦੇ ਵਿੱਚ ਕੀਤਾ ਜਾਂਦਾ ਪਰੰਤੂ ਇਹਨੂੰ ਪਤਾ ਸੀਗਾ ਵੀ ਇਹਨੇ ਇੱਕ ਕ੍ਰਾਈਮ ਕੀਤਾ ਹੈ ਇਹਨੇ ਘਰ ਦੇ ਵਿੱਚ ਲੱਕੜਾ ਇਕੱਠਾ ਕਰਕੇ ਲਾਸਟ ਜਿਹੜੇਗੇ ਸਾੜ ਦਿੱਤਾ ਨਹੀਂ ਉਸ ਟਾਈਮ ਜਿਹੜੇ ਸੀਗੇ ਇਹਨੇ ਦੋ ਤਿੰਨ ਕੁਛ ਬੰਦੇ ਪਿੰਡ ਤੇ ਆਏ ਸੀਗੇ ਜਿੱਤੋਂ ਹੀ ਹੌਲੀ-ਹੌਲੀ ਜਿਹੜੀ ਹੈਗੀ ਇਹ ਗੱਲ ਹੌਲੀ-ਹੌਲੀ ਬਾਹਰ ਨਿਕਲਦੀ ਨਿਕਲਦੀ ਪੁਲਿਸ ਤੱਕ ਸੋ ਪਹੁੰਚੀ ਵੀ ਜਿਹੜੇ ਨੇ ਆਪਣੇ ਪਿਓ ਦਾ ਕਤਲ ਕੀਤਾ ਸਰ ਕਿਹਦੇ ਪਰਿਵਾਰਕ ਮੈਂਬਰ ਕੌਣ ਆ ਕਿੰਨੇ ਭੈਣ ਭਾਈ ਇਹਦਾ ਇੱਕ ਭੈਣ ਤੇ ਇੱਕ ਭਰਾ ਹੈਗੇ ਆ ਭੈਣ ਦੀ ਜਿਹੜੀ ਹੈਗੀ ਇੱਥੇ ਮਠੰਡੇ ਦੇ ਵਿੱਚ ਮੈਰਿਡ ਹੈ ਤੇ ਜਿਹੜਾ ਇਹਦਾ ਇੱਕ ਭਰਾ ਹੈਗਾ ਉਹ ਬਾਹਰ ਫੌਰਮ ਦੇ ਵਿੱਚ ਸੈਟਲਡ ਹੈ ਕਿਸ ਕਿਸਾ ਦੇ ਘਰ ਕਿਤੇ ਗੱਲ ਆਟੋਮਾਟ ਹੈਗਾ ਨਾ ਆਟੋਮਾਟ ਨਹੀਂ ਇਹ ਪਿੰਡ ਦੇ ਵਿੱਚ ਹੀ ਚਲੋ ਉਹ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਇਹਨੇ ਕ੍ਰਾਈਮ ਕੀਤਾ ਤਾਂ ਬੇਸਿਕਲੀ ਇਹਨੇ ਉਹਨੂੰ ਛਪਾਉਣ ਵਾਸਤੇ ਘਰ ਦੇ ਵਿੱਚ ਹੀ ਉਹਨੂੰ ਅੱਗ ਲਗਾਈ ਪਰੰਤੂ ਕੁਝ ਬੰਦੇ ਜਿਹੜੇ ਪਿੰਡ ਦੇ ਵਿੱਚ ਸੀਗੇ ਜਿਨ੍ਹਾਂ ਨੂੰ ਇਸ ਤੋਂ ਤਾਂ ਸ਼ੱਕ ਹੋ ਗਿਆ ਵੀ ਇਹ ਜਿਹੜੀ ਚੀਜ਼ ਹੈਗੀ ਹੈ ਕੁਝ ਚੀਜ਼ ਹਟਕੇ ਹੋਈ ਹੈ ਕਿਉਂਕਿ ਜਨਰਲੀ ਬੇਸਿਕਲੀ ਜਦੋਂ ਵੀ ਕਿਸੇ ਬੰਦੇ ਦਾ ਮੌਤ ਹੁੰਦੀ ਹੈ ਤਾਂ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਸੰਸਕਾਰ ਕਰਦੇ ਹਾਂ ਪਰੰਤੂ ਜਦੋਂ ਉਹ ਪਿੰਡ ਦੇ ਵਿੱਚ ਇਹ ਗੱਲ ਫੈਲ ਗਈ ਵੀ ਇਹਨੇ ਘਰ ਦੇ ਵਿੱਚ ਹੀ ਜਿਹੜਾ ਉਹਦਾ ਅੱਗ ਲਗਾ ਕੇ ਉਹਨੂੰ ਸਾੜ ਦਿੱਤਾ ਦੋਸਤੋ ਗੱਲ ਨਿਕਲਦੀ ਨਿਕਲਦੀ ਜਿਹੜਾ ਹੈਗਾ ਮੁੱਖ ਬਰਖਾਸ ਨੇ ਜਿਹੜੀ ਹੈਗੀ ਐਸਐਚਓ ਥਰਮਲ ਦੇ ਧਿਆਨ ਦੇ ਵਿੱਚ ਲੈਂਦਾ ਜਿੱਤੋਂ ਸਾਡੀ ਟੀਮ ਨੇ ਜਿਹੜਾ ਹੈਗਾ ਅੱਗੇ ਜਦੋਂ ਤਫ਼ਤੀਸ਼ ਕੀਤੀ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਸਰ ਮ੍ਰਿਤਕ ਦੀ ਉਮਰ ਕਿੰਨੀ ਕਏ ਇਹ ਜਿਹੜਾ ਮਰਨ ਵਾਲਾ ਸੀਗਾ ਇਹਦੀ ਉਮਰ ਤਕਰੀਬਨ 70 ਸਾਲ ਦੇ ਕਰੀਬ ਹੈ ਸਰ ਕੀਤੇ ਬਿਆਨਾਂ ਦੇ ਬਰਛਾ ਕੀਤੇ ਬਿਆਨ ਦਿੱਤਾ ਇਹ ਸਾਡੇ ਕੋਲ ਅਸੀਂ ਸਿਕਰਟ ਇਨਫੋਰਮੇਸ਼ਨ ਦੇ ਜਿਹੜੇ ਹੈਗੀ ਮੁਕੱਦਮਾ ਦਰਜ ਕੀਤਾ ਹੈ ਇਹਦੀ ਮਦਰ ਵੀ ਹੈਗੀ ਹੈ ਇਹਦੀ ਬ੍ਰਦਰ ਤੇ ਜਿੱਦਾਂ ਸਿਸਟਰ ਜਿਹੜੇ ਹੈਗੇ ਮੈਂ ਪਹਿਲਾਂ ਹੀ ਦੱਸਿਆ ਬ੍ਰਦਰ ਇਹਦਾ ਫਾਰਨ ਦਾ ਵੇ ਸੈਟਲਡ ਹੈ ਤੇ ਜਿਹੜ ਜਿੰਨੇ ਮਾਰਿਆ ਗਿਆ ਹੈ ਹੰਦਰਡਸ ਕੀ ਮਰਡਰ ਨਹੀਂ ਇਹ ਬੇਸਿਕਲੀ ਮੈਰਿਡ ਹੈਗਾ ਜਿਹੜੇ ਘਰ ਦੇ ਵੀ ਪਰਿਵਾਰ ਹੋਊਗਾ ਕਰੇ ਦੇਖੋ ਇਹ ਸਾਰੇ ਚੀਜ਼ਾਂ ਸੀ ਫਰਦਰ ਕਿਉਂਕਿ ਬੇਸਿਕਲੀ ਪ੍ਰੀ ਇਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕੰਫੈਸ ਕੀਤਾ ਕਿ ਮੈਂ ਇਕੱਲੇ ਨੇ ਜਿਹੜਾ ਹੈਗਾ ਗੋਲੀ ਮਾਰ ਕੇ ਉਹਨੂੰ ਮਾਰਿਆ ਬਟ ਫਿਰ ਵੀ ਸਾਡੀ ਜਿਹੜੀ ਹੈਗੀ ਫਰਦਰ ਅਸੀਂ ਤਫਤੀਸ਼ ਜਿਹੜੀ ਹੈਗੀ ਕਲੈਕਟ ਕਰ ਰਹੇ ਹਾਂ ਜਿੱਦਾਂ ਮੈਂ ਦੱਸਿਆ ਵੀ ਸਾਡੀ ਫੋਰੈਂਸਿਕ ਦੀ ਟੀਮਸ ਵੀ ਐਵੀਡੈਂਸ ਕਲੈਕਟ ਕਰ ਰਹੀਆਂ ਨੇ ਜੇ ਇਨ ਕੇਸ ਕਿਸੇ ਹੋਰ ਦਸ਼ਮੂਲੀਅਤ ਦੇ ਵਿੱਚ ਸਾਹਮਣੇ ਆਉਗੀ ਤਾਂ ਸੀ ਉਹਦੇ ਮੁਤਾਬਕ ਵੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਸਰ ਨੂੰ ਵੀ ਨਾਮਜ਼ਦ ਕੀਤਾ ਜਾਊਗਾ ਜਿਹਨਾਂ ਸੰਸਕਾਰ ਕੀਤੇ ਗਏ ਸੀ ਮੁਰਗੀ ਜੀ ਮਾਤਾ ਯੂਪੀ ਪੁਲਿਸ ਤੇ ਬੇਸਿਕਲੀ ਜਿਹੜਾ ਕ੍ਰਾਈਮ ਹੈਗਾ ਉਹਦੇ ਵਿੱਚ ਇੰਟੈਂਸ਼ਨ ਜਿਹੜੀ ਹੈਗੀ ਮੇਨ ਬੇਸਿਕ ਰੋਲ ਹੁੰਦਾ ਵੀ ਕਿਸੇ ਦੀ ਨੀਰ ਕਿਦਾਂ ਦੀ ਸੀਗੀ ਜੇਕਰ ਕਿਸੇ ਦੀ ਇੰਟੈਂਸ਼ਨਲੀ ਇਹਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਡੈਫੀਨਿਟਲੀ ਐਸ ਪਰ ਲਾਅ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਸਰ ਇਸ ਇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਨਿਕਲਿਆ ਜਿਵੇਂ ਤੁਸੀਂ ਕਹਿੰਦੇ 5-7 ਲੋਕ ਸੰਸਕਾਰ ਤੇ ਪਹੁੰਚੇ ਕੀ ਉਹਨਾਂ ਨੂੰ ਦੱਸਿਆ ਨਹੀਂ ਗਿਆ ਜਾਂ ਉਹਨਾਂ ਨੂੰ ਮਿਸਗਾਈਡ ਦੇਖੋ ਜਦ ਜਿੰਨੀ ਕੋ ਇਹਨੇ ਪੁੱਛਗਿਛ ਦੇ ਵਿੱਚ ਇਹ ਦੱਸਿਆ ਵੀ ਜਦੋਂ ਉਹਨੂੰ ਇਹਨੇ ਗੋਲੀ ਮਾਰ ਦਿੱਤੀ ਸੀਗੀ ਤੇ ਇਹਨੇ ਇਕੱਲੇ ਨੇ ਜਿਹੜਾ ਹੈਗਾ ਲੱਕੜਾ ਇਕੱਠੇਆਂ ਕਰਕੇ ਤੇ ਇੱਕ ਜਿਵੇਂ ਆਪਾਂ ਚਿਖਾ ਬਣਾਉਂਦੇ ਆ ਉਸ ਤਰ੍ਹਾਂ ਬਣਾ ਕੇ ਤੇਲ ਪਾ ਕੇ ਰੱਖ ਲਿਆ ਜਦੋਂ ਉਹ ਆਏ ਤਾਂ ਉਹਨਾਂ ਨੂੰ ਦੱਸਿਆ ਵੀ ਜਿਹੜਾ ਹੈਗਾ ਮੇਰਾ ਪਿਓ ਜਿਹੜਾ ਹੈਗਾ ਮਰ ਗਿਆ ਤੇ ਮੈਂ ਦਾ ਸੰਸਕਾਰ ਕਰ ਰਿਹਾ ਤਾਂ ਬੇਸਿਕਲੀ ਇਹਨੇ ਉਹਨੂੰ ਉੱਥੇ ਸਾੜ ਕੇ ਮਾਰਨ ਦੀ ਕੋਸ਼ਿਸ਼ ਕੀਤੀ ਮਤਲਬ ਖੁਰਦਬੋਲ ਕਰਨ ਦੀ ਕੋਸ਼ਿਸ਼ ਕੀਤੀ ਪਰ ਜਦੋਂ ਮੈਂ ਪਹਿਲਾਂ ਹੀ ਦੱਸਿਆ ਵੀ ਟ੍ਰੈਡੀਸ਼ਨ ਦੇ ਵਿੱਚ ਆਪਾਂ ਉਹਦਾ ਸ਼ਮਸ਼ਾਨ ਘਾਟ ਦੇ ਵਿੱਚ ਲਾਸ਼ ਦਾ ਆਪਾਂ ਸੰਸਕਾਰ ਕਰਦੇ ਆ ਉਦੋਂ ਹੀ ਕੁਝ ਲੋਕਾਂ ਨੂੰ ਸ਼ੱਕ ਹੋ ਗਿਆ ਤੋ ਸ਼ੱਕ ਦੇ ਆਧਾਰ ਤੇ ਕੁਛ ਨੇ ਜਿਹੜੀ ਇਨਫੋਰਮੇਸ਼ਨ ਜਿਹੜਾ ਸਾਡਾ ਬੰਦਾ ਸੀਗਾ ਉਹਨੇ ਸਾਨੂੰ ਇਨਫੋਰਮੇਸ਼ਨ ਪਾਸ ਹੁਣ ਕੀਤੀ ਵੀ ਆ ਚੀਜ਼ ਕੁਛ ਜਿਹੜੀ ਹੈਗੀ ਇਹ ਇੱਕ ਚੀਜ਼ ਹਟਕੇ ਹੋਈ ਹੈ ਜਿਹਦੇ ਵਿੱਚ ਸਾਨੂੰ ਕਿਸੇ ਕਿਸੇ ਕਰਾਇਮ ਦੀ ਜਿਹੜੀ ਹੈਗੀ ਬੂਹ ਆ ਰਹੀ ਹੈ ਸੋ ਬੇਸਿਕਲੀ ਅਸੀਂ ਉਸ ਚੀਜ਼ ਨੂੰ ਜਦੋਂ ਵੈਰੀਫਾਈ ਕੀਤਾ ਤਾਂ ਜਿਹੜੀ ਹੈਗੀ ਇਹ ਕਰਾਇਮ ਜਿਹੜਾ ਹੈਗਾ ਡਿਸਕਲੋਜ਼ ਹੋਇਆ ਸਰ ਆਹ ਨੂੰ ਤਸੰਸਕਾਰ ਦੇਣੇ ਕਿ ਤਰ੍ਹਾਂ ਦੇ ਡੇ ਟਾਈਮ ਹੀ ਕਰਤਾ ਸੀਗਾ ਸਰ ਨਸ਼ਾ ਨੁਸ਼ਾ ਕਰਦਾ ਹੀ ਨਹੀਂ ਉਹ ਤਾਂ ਜਿਹੜੇ ਹੈਗੀ ਫਿਲਹਾਲ ਦਾ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ ਫਿਰ ਫਿਰ ਵੀ ਡੋਪ ਟੈਸਟ ਦਾ ਕਰਾ ਕੇ ਕਲੀਅਰ ਕਰਾਵਾਂਗੇ ਜਿਸ ਆਪਣੇ ਫਾਦਰ ਨਾਲ ਡਿਫਰੈਂ ਪਹਿਲਾਂ ਤਾਂ ਦੇਖੋ ਥੋੜੀ-ਬਹੁਤ ਇਹਨਾਂ ਦੀ ਪਹਿਲਾਂ ਤਾਂ ਸ਼ੁਰੂ ਤੋਂ ਲੜਾਈ ਚੱਲ ਰਹੀ ਸੀ ਕਿਉਂਕਿ ਬੇਸਿਕਲੀ ਜ਼ਮੀਨ ਜਿਹੜੀ ਸੀਗੀ ਮੰਗਦਾ ਸੀਗਾ ਤੇ ਆਪਣੇ ਫਾਦਰ ਤੋਂ ਪ੍ਰਾਪਰਟੀ ਮੰਗ ਰਿਹਾ ਸੀਗਾ ਉਸ ਸੀਜ਼ਨ ਤੋਂ ਲੈ ਕੇ ਪਹਿਲਾਂ ਵੀ ਛੋਟੀ-ਮੋਟੀ ਟਕਰਾਹਲ ਹੁੰਦੀ ਰਹਿੰਦੀ ਸੀਗੀ ਬਟ ਇਸ ਦਿਨ ਜਿਹੜੀ ਹੈਗੀ ਟਕਰਾਹਲ ਜ਼ਿਆਦਾ ਵੱਧ ਗਈ ਸਰ ਮੇਟਰ ਦੀ ਵਾਈਫ ਘਰ ਨਹੀਂ ਹੈਗੀ ਉਹ ਸਾਰੇ ਇਨਵੈਸਟਿਗੇਟ ਕਰ ਲਾਂਗੇ ਜ਼ਮੀਨ ਕਿੰਨੀ ਹੈ ਜੀ ਜ਼ਮੀਨ ਜਿਹੜੀ ਹੈਗੀ ਆ ਉਹਦੇ ਬਾਰੇ ਜਿਹੜੀ ਹੈਗੀ ਫਿਲਹਾਲ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਉਹ ਰੈਵਨਿਊ ਡਿਪਾਰਟਮੈਂਟ ਤੋਂ ਅਸੀਂ ਲਵਾਂਗੇ ਬਟ ਹਾਂ ਪ੍ਰਾਪਰਟੀ ਸਬੰਧੀ ਡਿਸਪੂਟ ਹੈ ਨਾ ਠੀ ਬੱਚੇ ਜਿਹੜੇ ਹੈਗੇ ਉਹ ਬੇਸਿਕਲੀ ਉਸ ਟਾਈਮ ਘਰ ਸੀਗੇ ਨਹੀਂ ਸੀਗੇ ਇਹ ਇਨਵੈਸਟੀਗੇਸ਼ਨ ਵਿੱਚ ਕਲੀਅਰ ਕਰ ਦੋ ਜੀ ਆਪਸਪੈਡ ਹਾਂ